ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂ। ਐਵੇਂ ਮੈਂ ਕਹਿ ਦਾਂ ਵੀਹ ਹਜ਼ਾਰ ਕਰੋੜ ਦੇ ਦਿਓ ਜੀ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਜਿੰਨਾ ਵੀ ਪੈਸਾ ਸਾਡੇ ਕੋਲੇ ਆ ਰਿਹਾ ਸੀ ਸੈਂਟਰ ਗਵਰਨਮੈਂਟ ਨੂੰ, ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਦਾ ਸੀ, ਸਾਰਾ ਕੱਲਾ ਕੱਲਾ ਲਿਖ ਕੇ ਭੇਜਤਾ। ਉਹ ਕਈ ਵਾਰੀ ਕਹੀ ਜਾਂਦੇ ਆ ਵਿਰੋਧੀ ਪਾਰਟੀਆਂ ਵਾਲੇ, ਲਿਖ ਕੇ ਨਹੀਂ ਭੇਜਿਆ, ਦੱਸਦੇ ਨਹੀਂ। ਉਹ ਵੀ ਜਿੰਨੇ ਚਿਰ ਪਤਾ ਨਹੀਂ ਲੱਗਦਾ ਲਿਖ ਕੇ ਕੀ ਭੇਜ ਦਈਏ। ਪਾਣੀ ਘਟਿਆ ਤਾਂ ਜਾਵਾਂਗੇ ਲੋਕਾਂ ਕੋਲੇ, ਘਰ ਢਹਿ ਗਏ ਜਾਂ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਘਰ ਦਾ ਕੀ ਬਣਿਆ, ਲੋਕ ਵੀ ਬਾਹਰ ਬੈਠੇ ਆ। ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂ। ਐਵੇਂ ਮੈਂ ਕਹਿ ਦਾਂ ਵੀਹ ਹਜ਼ਾਰ ਕਰੋੜ ਦੇ ਦਿਓ ਜੀ, ਅਸੀਂ ਬਣਾ ਕੇ ਭੇਜਤਾ, ਉਹਨਾਂ ਦੀ ਮਰਜ਼ੀ ਹੈ ਕਿ ਉਹ ਦੇ ਦੇਣ, ਨਹੀਂ ਤਾਂ ਪੰਜਾਬੀ ਆ ਅਸੀਂ, ਆਪਣੇ ਆਪ ਵੀ ਹੀਲਾ ਕਰ ਲਾਂਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਅਸੀਂ ਤਾਂ ਤੁਰਕੀ ਜਾ ਕੇ ਵੀ ਸਾਡਾ ਵੀਹ ਰੁਪਈਆਂ ਦਾ ਲੰਗਰ ਗੁਰੂ ਸਾਹਿਬ ਦਾ ਜਿਹੜਾ ਸ਼ੁਰੂ ਹੋਇਆ ਸੀ, ਉਹਦਾ ਵਿਆਜ ਹੀ ਨਹੀਂ ਮੁੱਕਦਾ। ਤੁਰਕੀ ਦੇ ਵਿੱਚ ਭੁਚਾਲ ਆਵੇ ਤੇ ਸਾਡਾ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ।